ਆ ਵੀਰੋ, ਮੈਂ ਸਿੰਘ ਸਾਹਿਬ Bhai amritpal singh ਜੀ ਦੀ support 'ਚ ਵੀਡੀਓ ਕੀ ਪਾਇਆ, ਥਾਂ ਥਾਂ ਤੋਂ ਫੋਨ ਆਉਣ ਡੈ ਪਏ, ਇੱਕ ਪਾਸੇ ਹੋ ਜਾ, ਇੱਕ ਪਾਸੇ ਹੋ ਜਾ, ਇੱਕ ਪਾਸੇ ਹੋ ਜਾ, ਜਾਂ ਭਗਵੰਤ ਮਾਨ ਨਾਲ ਹੋ ਜਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋ ਜਾ। ਉਹ ਵੀਰੋ, ਮੈਂ ਤੁਹਾਨੂੰ ਸਹੀ ਗੱਲ ਦੱਸਦਾ ਸਾਰੀ ਕਹਾਣੀ ਮੈਂ ਆਪਣੀ ਵੀ। ਮੈਂ ਆਪ ਪਾਰਟੀ ਦਾ ਮੈਂਬਰ ਆ। ਹਾਂਜੀ, ਆਪ ਪਾਰਟੀ ਦਾ ਮੈਂ ਮੈਂਬਰ ਆ ਤੇ ਆਪ ਦੀ ਹੀ ਸਪੋਰਟ ਕਰਦਾ ਹਮੇਸ਼ਾ। ਪਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਵੱਲ ਕਿਉਂ ਹੋਇਆ, ਉਹਨਾਂ ਵਾਸਤੇ ਵੀਡੀਓ ਕਿਉਂ ਪਾਏ, ਉਹਨਾਂ ਦੀ ਸਪੋਰਟ ਕਿਉਂ ਕਰ ਰਿਹਾ? ਕਿਉਂਕਿ ਉਹ ਪਾਰਟੀ ਨਹੀਂ ਹੈਗੀ ਕੋਈ। ਭਾਈ ਅੰਮ੍ਰਿਤਪਾਲ ਸਿੰਘ ਕੋਈ ਪਾਰਟੀ ਦੇ ਬੰਦੇ ਨਹੀਂ ਹੈਗੇ, ਉਹ ਸਮੁੱਚੇ ਪੰਜਾਬ ਦੇ ਸਾਂਝੇ ਬੰਦੇ ਆ, ਸਾਰੀ ਪੰਜਾਬੀਅਤ ਦੇ ਹੀਰੋ ਆ ਉਹ, ਉਹ ਸਾਡੇ ਸਭ ਦੇ ਆ। ਤੇ ਗੱਲ ਆ ਇੱਥੇ ਇੱਜ਼ਤ ਤੇ ਅਣਖ ਦੀ, ਗੱਲ ਇੱਜ਼ਤ ਤੇ ਅਣਖ ਦੀ ਆ ਇੱਥੇ। ਪਿਛਲੀ ਵਾਰ ਬੀਬੀ ਖਾਲੜਾ ਹਾਰ ਗਈ ਸੀ ਤੇ ਇਸ ਵਾਰ ਜੇ ਸਾਡਾ ਹੀਰੋ ਹਾਰ ਗਿਆ ਤੇ ਇਹ ਪੂਰੇ ਪੰਜਾਬ ਵਾਸਤੇ ਸ਼ਰਮਨਾਕ ਆ, ਬੜਾ ਘਟੀਆ ਹੋਊਗਾ। ਮੈਂ ਇਸ ਵਾਸਤੇ ਆਪਣੇ ਸਿੰਘ ਸਾਹਿਬ ਭਾਈ ਸਾਹਿਬ ਨਾਲ ਸਪੋਰਟ ਕਰ ਰਿਹਾ ਆ ਵੀਰੋ, ਸਪੋਰਟ ਕਰ ਰਿਹਾ ਆ। ਮੈਂ ਆਪਣੇ ਖਡੂਰ ਸਾਹਿਬ ਹਲਕੇ 'ਚ ਜਿੰਨੇ ਵੀ ਰਿਸ਼ਤੇਦਾਰ ਜਿਹੜੇ ਜਿਹੜੇ ਪਿੰਡਾਂ 'ਚ ਰਹਿੰਦੇ ਆ, ਤਖਤੂ ਚੱਕ, ਧਾੜਾਂ, ਜਹਾਂਗੀਰ, ਨਾਗੋਕੇ ਤੇ ਹੋਰ ਆਪਣੇ ਕਈ ਜਿੱਥੇ ਜਿੱਥੇ ਵੀ ਹੈਗੇ ਨੇ ਸੱਜਣ ਯਾਰ ਬੇਲੀ, ਸਾਰਿਆਂ ਨੂੰ ਫੋਨ ਲਾ ਲਾ ਕੇ ਕਹਿਤਾ ਆ, ਸਾਰਿਆਂ ਨੂੰ ਫੋਨ ਲਾ ਲਾ ਕੇ ਕਹਿਤਾ ਆ ਕਿ ਵੀਰੋ, ਵੋਟ ਹਰ ਹਾਲਤ 'ਚ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਜਾਣੀ ਚਾਹੀਦੀ ਆ। ਤੇ ਜੇ ਮੈਨੂੰ ਲੋੜ ਪਈ ਖਡੂਰ ਸਾਹਿਬ ਜਾ ਕੇ ਤਾਂ ਮੈਂ ਭਾਈ ਸਾਹਿਬ ਵਾਸਤੇ ਪ੍ਰਚਾਰ ਵੀ ਕਰੂੰਗਾ, ਪ੍ਰਚਾਰ ਵੀ ਕਰੂੰਗਾ ਭਾਈ ਸਾਹਿਬ ਵਾਸਤੇ ਜਾ ਕੇ। ਬਾਕੀ ਪਾਰਟੀ ਵਿੱਚ ਆਪਾਂ ਹੈਗੇ ਆ ਜਿਹੋ ਜਿਹੇ ਹੈਗੇ ਆ। ਇੱਕ ਮੈਨੂੰ ਕਹਿੰਦਾ ਦਾੜ੍ਹੀ ਤੇਰੀ ਕੱਟੀ ਹੋਈ। ਉਹ ਭਾਈ, ਮੇਰੀ ਦਾੜ੍ਹੀ ਕੱਟੀ ਹੋਈ ਆ, ਮਾੜੇ ਮੋਟੇ ਨਸ਼ੇ ਵੀ ਮੈਂ ਖਾਂਦਾ ਆ, ਪਰ ਹੋ ਸਕਦਾ ਕੱਲ੍ਹ ਨੂੰ ਮਹਾਰਾਜ ਦੀ ਕਿਰਪਾ ਹੋਈ ਤੇ ਆਪਾਂ ਸਿੰਘ ਸਾਜੀਏ। ਪਰ ਜਿਹੜਾ ਆਪਣਾ ਅਸਲਾ ਆ, ਆਪਣਾ ਵਜੂਦ ਆ, ਆਪਣਾ ਬੈਕਗਰਾਉਂਡ ਆ, ਆਪਣਾ ਕਲਚਰ ਆ, ਆਪਣਾ ਧਰਮ ਆ, ਆਪਣਾ ਰਿਲੀਜਨ ਆ, ਉਹਦੇ ਨਾਲ ਧੋਖਾ ਨਹੀਂ ਕੀਤਾ ਜਾ ਸਕਦਾ। ਇੱਥੇ ਗੱਲ ਪਾਰਟੀ ਬਾਜੀ ਦੀ ਤਾਂ ਹੋ ਨਹੀਂ ਰਹੀ। ਇੱਥੇ ਤਾਂ ਇੱਕ ਸਾਡਾ ਹੀਰੋ ਆ ਜਿਹੜਾ ਜੇਲ੍ਹ 'ਚ ਬੈਠਾ ਆ ਸਾਡੇ ਵਾਸਤੇ, ਉਹਦੀ ਸਪੋਰਟ ਦੀ ਗੱਲ ਹੋ ਰਹੀ ਆ ਇੱਥੇ ਪੂਰੀ ਪੰਜਾਬੀਅਤ ਦੀ, ਹੈ ਨਾ? ਸੋ ਵੀਰੋ, ਮੈਂ ਜਿੱਦਾਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾ ਲਾ ਕੇ ਕਹਿਤਾ ਆ, ਤੁਸੀਂ ਵੀ ਆਪਣੇ ਯਾਰਾਂ ਬੇਲੀਆਂ ਨੂੰ ਤੇ ਹੋਰ ਸੱਜਣਾ ਮਿੱਤਰਾਂ ਨੂੰ ਫੋਨ ਲਾ ਲਾ ਕੇ ਕਹਿ ਦੋ, ਕਹਿ ਦੋ ਕਿ ਹਰ ਹਾਲਤ 'ਚ ਤੁਹਾਡੀ ਵੋਟ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਜਾਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।